ਕਰ ਲਓ, ਕਰ ਲਓ।
ਜਸਵਿੰਦਰ ਸਿੰਘ ਜੀ, ਮੈਂ ਪਿੰਡ ਚੋਮੋ, ਪੁਲਿਸ ਥਾਣਾ ਮਲੌਦ ਆ ਜੀ।
ਤੇ ਤੁਹਾਡਾ ਮੋਬਾਈਲ ਕਿੱਥੇ ਗੁੰਮ ਹੋਇਆ ਸੀ?
ਤੇ ਪਟਿਆਲੇ ਬੇਟੀ ਦਾ ਗੁੰਮ ਹੋ ਗਿਆ ਸੀਗਾ ਜੀ, ਉਹ ਕੱਢ ਲਿਆ ਸੀ ਕਿਸੇ ਨੇ।
ਤੇ ਕਿਸ ਤਰ੍ਹਾਂ ਪਤਾ ਲੱਗਿਆ ਮੋਬਾਈਲ ਮਿਲ ਗਿਆ ਜੀ?
ਤੇ ਅੱਜ ਕੱਲ੍ਹ ਸਾਨੂੰ ਸਾਹਿਬ ਦਾ ਇੱਥੋਂ ਫੋਨ ਆਇਆ ਜੀ, ਆਪਣੇ ਖੰਨੇ ਐਸਐਸਪੀ ਦਫ਼ਤਰ ਚੋਂ। ਉਹਨਾਂ ਨੇ ਕਿਹਾ ਵੀ, ਕਹਿੰਦੇ ਵੀ ਤੁਹਾਡਾ ਫੋਨ ਮਿਲ ਗਿਆ, ਵੀ ਆਪਦਾ ਲੈ ਜਾਓ।
ਕਿੰਨੀ ਖੁਸ਼ੀ ਹੋਈ ਫਿਰ ਸੁਣ ਕੇ?
ਸਾਨੂੰ ਬਹੁਤ ਖੁਸ਼ੀ ਹੋਈ ਜੀ, 45-50 ਹਜ਼ਾਰ ਦਾ ਮੋਬਾਈਲ ਮਿਲ ਗਿਆ ਜੀ ਫਿਰ। ਤੇ ਅਸੀਂ ਬਹੁਤ ਧੰਨਵਾਦ ਆ ਪੁਲਿਸ ਜ਼ਿਲ੍ਹਾ ਆਪਣੇ ਖੰਨਾ ਦਾ, ਸਾਰੇ ਸਟਾਫ ਦਾ, ਐਸਐਸਪੀ ਮੈਡਮ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਪਹਿਲਾਂ ਜਦੋਂ ਗੁੰਮ ਹੋਇਆ, ਕੋਈ ਆਸ ਸੀਗੀ ਮਿਲਣ ਦੀ ਪਹਿਲਾਂ?
ਨਹੀਂ, ਕੋਈ ਆਸ ਨਹੀਂ ਸੀਗੀ ਜੀ। ਕਦੇ ਸੁਣਿਆ ਹੀ ਨਹੀਂ ਸੀਗਾ ਜੀ ਵੀ ਇੱਦਾਂ ਵੀ ਵਾਪਸ ਵੀ ਮਿਲ ਜਾਂਦੇ ਨੇ, ਪਰ ਆ ਪਹਿਲੀ ਵਾਰ ਹੀ ਦੇਖਿਆ ਜੀ।
ਜੀ।
ਸੰਜੇ ਕੁਮਾਰ ਜੀ।
ਕਿੱਥੇ ਗੁੰਮ ਹੋਇਆ ਫੋਨ?
ਇਹ ਗੁਰੂ ਅਮਰਦਾਸ ਮਾਰਕੀਟ 'ਚ ਹੈ ਜੀ, ਮੇਰੇ ਕੋਲ ਦੁਕਾਨ ਤੋਂ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਮਿਲ ਗਿਆ ਫੋਨ?
ਮੈਂ ਸਮਾਨ ਫੜਾਉਣ ਗਿਆ ਸੀ ਚਾਹ ਦੁਕਾਨ ਤੇ ਦੂਜੀ ਦੇ ਜਾਨੂੰ, ਮਗਰੋਂ ਬੰਦਾ ਇੱਕ ਕਹਿੰਦਾ ਵੀ ਫੋਨ ਚੱਕ ਕੇ ਲੈ ਗਿਆ। ਮੈਂ ਦੇਖਿਆ ਆਲਾ ਦੁਆਲਾ, ਫੋਨ ਨਹੀਂ ਮੇਰਾ ਲੱਭਿਆ, ਬੈਲਾਂ ਬੁੱਲਾਂ ਮਾਰੀਆਂ, ਨਹੀਂ ਲੱਭਿਆ ਫੋਨ ਜੀ।
ਹੁਣ ਕਿਸ ਤਰ੍ਹਾਂ ਪਤਾ ਲੱਗਿਆ ਵੀ ਫੋਨ ਮਿਲਿਆ?
ਹੁਣ ਮੈਨੂੰ ਵੀ ਸਵੇਰੇ ਟੈਲੀਫੋਨ ਆਇਆ ਜੀ ਅੱਜ ਮਾਰਨਿੰਗ ਵੀ ਤੁਹਾਡਾ ਫੋਨ ਲੱਭ ਗਿਆ ਹੈਗਾ, ਵੀ ਆ ਕੇ ਤੁਸੀਂ ਦਫ਼ਤਰ ਦੇ ਵਿੱਚ ਫੋਨ ਦੇ ਦਿਓ। ਸਾਨੂੰ ਬਹੁਤ ਖੁਸ਼ੀ ਹੋਈ ਇਸ ਗੱਲੋਂ ਵੀ ਜਿਹੜੇ ਨਵੇਂ ਸਾਹਿਬ ਆਏ ਨੇ ਆਪਣੇ ਸਰ, ਮੈਡਮ ਸਾਹਿਬ ਆਏ ਨੇ ਐਸਐਸਪੀ ਜਾਦਵ, ਉਹਨਾਂ ਨੇ ਸਾਨੂੰ ਬਹੁਤ ਵਧੀਆ ਕੀਤਾ। ਮੋਬਾਈਲ ਪਹਿਲਾਂ ਆਉਂਦੇ ਸਾਰੇ ਤਰੱਕੀ ਕੀਤੀ ਹੈ ਬਹੁਤ ਵਧੀਆ।
ਤੇ ਤੁਹਾਡਾ ਫੋਨ ਕਿਸ ਤਰ੍ਹਾਂ ਗੁੰਮ ਹੋਇਆ ਸੀ?
ਸਰ, ਮੇਰਾ ਸਵਾ ਤੇ ਫੋਨ ਗੁੰਮ ਹੋ ਗਿਆ ਸੀਗਾ ਤੇ
ਤੇ ਫਿਰ ਕਿਸ ਤਰ੍ਹਾਂ ਮਿਲਿਆ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਸਰ, ਅੱਜ ਮਾਰਨਿੰਗ ਮੈਨੂੰ ਫੋਨ ਗਿਆ ਵੀ ਤੁਹਾਡਾ ਫੋਨ ਹੈ, ਵੀ ਕਿਹੜਾ ਸੀਗਾ? ਮੈਂ ਕਿਹਾ ਵੀ ਮੈਂ ਅੱਜ ਡੀਐਲਵੀ। ਕਹਿੰਦੇ ਵੀ ਤੁਹਾਡਾ ਫੋਨ ਮਿਲ ਗਿਆ, ਵੀ ਤੁਸੀਂ ਆ ਕੇ ਲੈ ਜਾ ਸਕਦੇ ਹੋ।
ਤੇ ਕਿੰਨੀ ਖੁਸ਼ੀ ਮਹਿਸੂਸ ਹੋਈ?
ਮੈਨੂੰ ਬਹੁਤ ਖੁਸ਼ੀ ਹੋਈ।
ਪੁਲਿਸ ਦੇ ਕੰਮਕਾਰ ਨੂੰ ਦੇਖਦੇ ਕੀ ਕਹੋਗੇ?
ਬਹੁਤ ਵਧੀਆ ਕੀਤਾ ਇਹਨਾਂ ਨੇ, ਧੰਨਵਾਦ ਹੈ ਇਹਨਾਂ ਦਾ ਜੀ, ਖੰਨਾ ਪੁਲਿਸ ਦਾ।
ਅੱਜ ਅਸੀਂ 35 ਮੋਬਾਈਲ ਫੋਨ ਜੋ ਅਸੀਂ CEIR portal ਨੂੰ ਯੂਜ਼ ਕਰਦੇ ਹੋਏ ਟਰੇਸ ਕੀਤੇ ਤੇ ਰਿਕਵਰ ਕੀਤੇ, ਉਹ ਅੱਜ ਲੋਕਾਂ ਨੂੰ ਵਾਪਸ ਕਰਾਂਗੇ ਜੋ ਉਹਨਾਂ ਦੇ ਕੋਲੋਂ ਜਾਂ ਤਾਂ ਸਨੈਚਿੰਗ ਜਾਂ ਉਹਨਾਂ ਦੇ ਕੋਲੋਂ ਖੋਹ ਕਿਸੇ ਨੇ ਕਰ ਲਈ ਸੀਗੀ। ਤੇ 35 ਇੱਦਾਂ ਦੇ ਮੋਬਾਈਲ ਫੋਨ ਅਸੀਂ ਅੱਜ ਵਾਪਸ ਕਰ ਰਹੇ। 45 ਔਰ ਸਾਡੇ ਵੱਲੋਂ ਟਰੇਸ ਕੀਤੇ ਜਾ ਚੁੱਕੇ ਜੋ ਵੱਖਰੇ ਵੱਖਰੇ ਸਟੇਟਸ ਦੇ ਵਿੱਚ ਹੈ, ਬਟ ਉਹਨਾਂ ਨੂੰ ਵੀ ਅਸੀਂ ਜਲਦ ਰਿਕਵਰ ਕਰ ਲੇਂਗੇ। ਇਹਦੇ ਨਾਲ ਨਾਲ ਅਸੀਂ ਬੀਤੇ ਦਿਨਾਂ ਦੇ ਵਿੱਚ 70 ਇੱਦਾਂ ਦੇ ਮੋਬਾਈਲ ਫੋਨਸ ਲੋਕਾਂ ਨੂੰ ਵਾਪਸ ਕਰ ਚੁੱਕੇ ਹਾਂ। ਸਾਈਬਰ ਪੁਲਿਸ ਸਟੇਸ਼ਨ ਦੇ ਵਿੱਚ ਅੱਜ ਹਾਲ ਕੀ ਘੜੀ 'ਚ 12 FIRs ਚੱਲ ਰਹੀ ਹੈ ਔਰ ਸਾਡੇ ਕੋਲ ਜੋ ਵੀ ਕੰਪਲੇਨਸ ਆਂਦੀ ਹੈ, ਅਸੀਂ ਨਾਲ ਨਾਲ 1930 ਹੈਲਪਲਾਈਨ ਜੋ ਉਹਨੂੰ ਯੂਜ਼ ਕਰਦੇ ਹੋਏ ਜੋ ਲੋਕੀ ਸਾਨੂੰ ਕੰਪਲੇਨ ਕਰਦੇ ਜਾਂ ਜੋ ਬੈਂਕਸ ਨੂੰ ਇਨਫੋਰਮ ਕਰਦੇ, ਅਸੀਂ ਉਹਨਾਂ ਦੇ ਟ੍ਰਾਂਜੈਕਸ਼ਨਸ ਨੂੰ ਫਰੀਜ਼ ਕਰਾਂਦੇ। ਔਰ ਇੱਦਾਂ ਦੀ ਜੋ ਸਾਡੀ ਫਰੋਜ਼ਨ ਅਮਾਉਂਟ ਹੈਗੀ ਟੋਟਲ, ਉਹ 23,16,935 ਰੁਪਏ ਹੈਗੀ ਜੋ ਫਰੀਜ਼ ਕੀਤੀ ਹੋਈ ਹੈ, ਜਿਹੜਾ ਕਿ ਟ੍ਰਾਂਜੈਕਸ਼ਨ ਅਸੀਂ ਹੋਲਡ ਕਰਾਤਾ ਸੀਗਾ। ਔਰ ਅਸੀਂ ਕਾਫੀ ਸਾਰਾ ਅਮਾਉਂਟ ਜੋ ਲੋਕਾਂ ਨੂੰ ਵਾਪਸ ਵੀ ਕਰਾ ਚੁੱਕੇ ਹਾਂ। ਤਕਰੀਬਨ 27 ਲੱਖ 5000 ਦੀ ਜੋ ਰਕਮ ਹੈ, ਅਸੀਂ ਲੋਕਾਂ ਦੇ ਕੋਲੋਂ ਜੋ ਡੀਫਰਾਡ ਕਰਕੇ ਜੋ ਫਰਾਡਸਟਰਸ ਨੇ ਹਾਸਿਲ ਕੀਤੀ ਸੀਗੀ, ਅਸੀਂ ਉਹ ਵਾਲੀ ਅਮਾਉਂਟ ਲੋਕਾਂ ਨੂੰ ਵਾਪਸ ਕਰ ਚੁੱਕੇ ਹਾਂ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਦੇ ਨਾਲ ਆਹੀ ਸਾਂਝਾ ਕਰਨਾ ਚਾਹੁੰਦੀ ਹਾਂ ਕਿ ਸਾਡੇ ਨਾਲ ਜੋ ਤੁਸੀਂ ਇਨਫੋਰਮੇਸ਼ਨ ਅੱਜਕੱਲ੍ਹ ਸ਼ੇਅਰ ਕਰ ਰਹੇ ਹੋ, ਉਹਨੂੰ ਤੁਸੀਂ ਔਰ ਜ਼ਿਆਦਾ ਵਧੀਆ ਤਰੀਕੇ ਨਾਲ ਵੀ ਸ਼ੇਅਰ ਕਰੋ। ਤੁਸੀਂ ਔਰ ਡਿਟੇਲ ਜੋ ਤੁਹਾਡੇ ਕੋਲ ਹੋ ਸਕਦੀ ਹੈ, ਜਿੰਨੀ ਡਿਟੇਲ ਤੁਹਾਡੇ ਕੋਲ ਹੈ, ਤੁਸੀਂ ਸ਼ੇਅਰ ਕਰ ਦਿਓ। ਅਸੀਂ ਤੁਹਾਡੇ ਵਾਲੀ ਇਨਫੋਰਮੇਸ਼ਨ ਯੂਜ਼ ਕਰਦੇ ਹੋਏ ਵੀ ਲਿਸਟ ਬਣਾ ਰਹੇ ਹਾਂ। ਅਸੀਂ ਟਾਰਗੇਟਿਡ ਅਪਰੋਚ ਨਾਲ ਲੋਕਾਂ ਨੂੰ ਫੜ ਰਹੇ ਹਾਂ। ਸਾਡੀ ਰੋਜ਼ ਦੀ ਜੋ ਰੇਡਸ ਹੈ, ਉਹ ਸਕਸੈਸਫੁਲ ਰਹਿੰਦੀ ਹੈ। ਅਸੀਂ ਰੋਜ਼ ਹੀ ਪੰਜ ਸੱਤ ਪੰਜ ਸੱਤ ਡਰੱਗਸ ਦੇ ਜੋ ਪੈਡਲਰਸ, ਉਹਨਾਂ ਨੂੰ ਫੜ ਰਹੇ ਹਾਂ। ਹੁਣ ਤੱਕ ਅਸੀਂ 80 ਤੋਂ ਉੱਪਰ ਲੋਕਾਂ ਨੂੰ ਪਿਛਲੇ 15 ਦਿਨ ਦੇ ਵਿੱਚ ਹੀ ਅਰੈਸਟ ਕਰ ਚੁੱਕੇ। ਅੱਗੇ ਸਾਡਾ ਹੋਰ ਮੈਨੂੰ ਲੱਗਦਾ ਹੈਗਾ ਕਿਉਂਕਿ ਜੋ ਸਾਡੀ ਟੈਕਨੀਕਲੀ ਜੋ ਅਸੀਂ ਜੋ ਟਰੇਸਿੰਗ ਕਰ ਰਹੇ ਹਾਂ, ਉਹਨੂੰ ਯੂਜ਼ ਕਰਦੇ ਸੀ, ਹੋਰ ਵੀ ਅੱਗੇ I think success ਹੋਏਗਾ। ਤੇ ਸਾਨੂੰ ਆਹ ਮੁਹਿੰਮ ਦੇ ਵਿੱਚ ਸਭ ਤੋਂ ਜ਼ਿਆਦਾ ਜੋ ਕੋਆਪਰੇਸ਼ਨ ਦੀ ਲੋੜ ਹੈਗੀ, ਉਹ ਲੋਕਾਂ ਦੀ ਹੈਗੀ। ਤੇ ਲੋਕਾਂ ਦੇ ਸਪੋਰਟ ਦੇ ਲਈ ਮੈਂ ਹੁਣ ਤੱਕ ਜੋ ਸਾਨੂੰ ਸਪੋਰਟ ਮਿਲਿਆ, ਉਹਦੇ ਲਈ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਤੇ ਅੱਗੇ ਜੋ ਸਪੋਰਟ ਦੇ ਲਈ ਮੈਂ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਇੱਦਾਂ ਹੀ ਸਾਡਾ ਸਪੋਰਟ ਕਰਦੇ ਰਹੋ। ਪੰਜਾਬ ਪੁਲਿਸ ਦਾ ਸਕਸੈਸ ਤਾਂ ਹੀ, ਪੰਜਾਬ ਪੁਲਿਸ ਨੂੰ ਸਕਸੈਸ ਤੁਹਾਡੇ ਕੋਆਪਰੇਸ਼ਨ ਦੇ ਨਾਲ ਹੀ ਮਿਲਣਾ ਹੈਗਾ। ਤੁਹਾਡੇ ਕੋਆਪਰੇਸ਼ਨ ਦੇ ਨਾਲ ਹੀ ਅਸੀਂ ਐਜ਼ ਅ ਟੀਮ ਕੰਮ ਕਰਦੇ ਹੋਏ ਪੰਜਾਬ ਨੂੰ ਤੇ ਖੰਨਾ ਨੂੰ ਨਸ਼ਾ ਮੁਕਤ ਬਣਾਉਣ 'ਚ ਕਾਮਯਾਬ ਹੋਵਾਂਗੇ। ਤੇ ਸਾਡਾ ਹੋਰ ਵੀ ਜ਼ਿਆਦਾ ਵੱਧ ਚੜ੍ਹ ਕੇ ਤੁਸੀਂ ਸਪੋਰਟ ਕਰੋ। ਹੁਣ ਤੱਕ ਇਹ ਸਪੋਰਟ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you so.